ਬੋਧੀਸੱਤਵ ਡਾਕਟਰ ਅੰਬੇਦਕਰ ਬੁੱਧ ਵਿਹਾਰ ਵਿੱਚ ਬੈਠੇ ਹੋਏ ਮੇਰੇ ਸਾਰੇ ਸਾਥੀਆਂ ਨੂੰ ਮੇਰੇ ਵੱਲੋਂ ਨਮੋ ਬੁੱਧਾਏ, ਜੈ ਭੀਮ। ਡਾਕਟਰ ਅੰਬੇਦਕਰ ਮਿਸ਼ਨ ਦੀ ਟੀਮ ਨੇ ਇੱਕ ਸ਼ਲਾਘਾਯੋਗ ਉਪਰਾਲਾ ਕੀਤਾ ਹੈ ਕਿ ਸਾਰੀਆਂ ਔਰਤਾਂ ਨੂੰ ਇਕੱਠਾ ਕਰਕੇ ਇੱਕ ਦਿਨ ਬਹੁਜਨ ਵੀਰਾਂਗਣਾ ਨੂੰ ਸਮਰਪਿਤ ਪ੍ਰੋਗਰਾਮ ਕਰੀਏ। ਆਪ ਸਭ ਨੂੰ ਪਤਾ ਹੀ ਹੈ ਕਿ ਅੱਜ ਅਸੀਂ ਇੱਥੇ ਮਾਤਾ ਸਵਿਤਰੀ ਬਾਈ ਫੂਲੇ ਜੀ ਦਾ ਜਨਮ ਦਿਹਾੜਾ ਮਨਾਉਣ ਲਈ ਇਕੱਠੇ ਹੋਏ ਹਾਂ। ਵੈਸੇ ਤਾਂ ਉਹਨਾਂ ਦਾ ਜਨਮ ਦਿਨ ਤਿੰਨ ਜਨਵਰੀ ਨੂੰ ਹੁੰਦਾ ਹੈ। ਉਹਨਾਂ ਨੂੰ ਭਾਰਤ ਦੀ ਮਹਿਲਾ ਅਧਿਆਪਕਾ ਵੀ ਕਿਹਾ ਜਾਂਦਾ ਹੈ। ਮੇਰੇ ਤੋਂ ਪਹਿਲਾਂ ਮੇਰੀ ਭੈਣ ਸੁਖਵਿੰਦਰ ਬਹੁਤ ਡਿਟੇਲ ਵਿੱਚ ਮਾਤਾ ਜੀ ਬਾਰੇ ਦੱਸ ਕੇ ਗਏ ਹਨ। ਉਹਨਾਂ ਨੂੰ ਭਾਰਤ ਦੀ ਨਾਰੀ ਅੰਦੋਲਨ ਦੀ ਜਨਨੀ ਵੀ ਕਿਹਾ ਜਾਂਦਾ ਹੈ। ਗਿਆਨ ਦੀ ਦੇਵੀ ਦੇ ਨਾਲ ਵੀ ਉਹਨਾਂ ਨੂੰ ਪੁਕਾਰਿਆ ਜਾਂਦਾ ਹੈ। ਮੈਂ ਅੱਜ ਆਪਣੇ ਸਮਾਜ ਦੀਆਂ ਹੋਰ ਵੀਰਾਂਗਨਾ ਬਾਰੇ ਵੀ ਤੁਹਾਡੇ ਨਾਲ ਗੱਲਬਾਤ ਕਰਾਂਗੀ। ਖੇਦ ਇਸ ਗੱਲ ਦਾ ਹੈ ਕਿ ਸਾਡੇ ਬਜ਼ੁਰਗਾਂ ਨੇ ਸਾਨੂੰ ਜੋ ਕਹਾਣੀਆਂ ਸੁਣਾਈਆਂ, ਸਾਰੀਆਂ ਹੋਰ ਦੂਜੀਆਂ ਮਾਤਾਵਾਂ ਦੇਵੀਆਂ ਬਾਰੇ ਦੱਸਿਆ, ਜਿਨ੍ਹਾਂ ਦਾ ਕੋਈ ਆਧਾਰ ਹੀ ਨਹੀਂ ਹੈ, ਉਹ ਸਾਰੀਆਂ ਕਹਾਣੀਆਂ ਮਿਥਿਹਾਸਕ ਹਨ। ਜੋ ਮਾਤਾਵਾਂ ਨੇ ਸਾਡੇ ਲਈ, ਸਾਡੇ ਹੱਕਾਂ ਲਈ ਲੜਾਈ ਲੜੀ, ਉਹਨਾਂ ਬਾਰੇ ਸਾਨੂੰ ਦੱਸਿਆ ਹੀ ਨਹੀਂ ਗਿਆ। ਸਾਨੂੰ ਬਹੁਤ ਸਾਰੀਆਂ ਕਹਾਣੀਆਂ ਸੁਣਨ ਨੂੰ ਮਿਲਦੀਆਂ ਹਨ, ਅਸੀਂ ਉਹਨਾਂ ਨੂੰ ਸੱਚ ਮੰਨ ਲੈਂਦੇ ਹਾਂ। ਜੋ ਕਹਾਣੀ ਸਾਨੂੰ ਸਕੂਲਾਂ ਜਾਂ ਕਾਲਜਾਂ ਵਿੱਚ ਸੁਣਾਉਣੀਆਂ ਜਾਂ ਪੜ੍ਹਾਉਣੀਆਂ ਚਾਹੀਦੀਆਂ ਸਨ, ਉਹਨਾਂ ਬਾਰੇ ਸਾਨੂੰ ਕੁਝ ਵੀ ਪਤਾ ਨਹੀਂ ਹੈ। ਸਾਡਾ ਔਰਤਾਂ ਦਾ ਇਤਿਹਾਸ ਸੀ, ਉਹ ਸਾਨੂੰ ਕਿਸੇ ਨੇ ਵੀ ਨਹੀਂ ਦੱਸਿਆ। ਸਾਨੂੰ ਉਸ ਮਾਤਾ ਬਾਰੇ ਵੀ ਜਾਣਕਾਰੀ ਨਹੀਂ ਹੈ ਜਿਸ ਨੇ ਸਾਡੇ ਤਨ ਤੇ ਵਸਤਰ ਪ੍ਰਦਾਨ ਕੀਤੇ। ਮੈਂ ਇੱਥੇ ਤੁਹਾਨੂੰ ਮਾਤਾ ਰਮਾ ਬਾਈ ਜੀ ਬਾਰੇ ਵੀ ਦੱਸਣਾ ਚਾਹਾਂਗੀ ਕਿ ਉਹਨਾਂ ਨੂੰ ਤਿਆਗ ਦੀ ਮੂਰਤ ਕਿਉਂ ਕਿਹਾ ਜਾਂਦਾ ਹੈ, ਕਿਉਂਕਿ ਬਾਬਾ ਸਾਹਿਬ ਨੇ ਜੋ ਵੀ ਸਾਨੂੰ ਅਧਿਕਾਰ ਲੈ ਕੇ ਦਿੱਤੇ, ਜਿਨ੍ਹਾਂ ਦੇ ਕਾਰਨ ਅਸੀਂ ਅੱਜ ਕੋਠੀਆਂ, ਕਾਰਾਂ ਤੇ ਵੱਡੇ ਵੱਡੇ ਅਹੁਦਿਆਂ ਤੇ ਬਿਰਾਜਮਾਨ ਹਾਂ, ਉਹ ਸਭ ਮਾਤਾ ਰਮਾ ਬਾਈ ਜੀ ਦੇ ਕਰਕੇ ਹੀ ਹੈ, ਕਿਉਂਕਿ ਉਹਨਾਂ ਨੂੰ ਹੀ ਬਾਬਾ ਸਾਹਿਬ ਦੇ ਕਰਕੇ ਇਹ ਸਾਰਾ ਕੁਝ ਦੇਣ ਸਾਨੂੰ ਪ੍ਰਾਪਤ ਹੋਈ ਹੈ, ਮਾਤਾ ਰਮਾ ਬਾਈ ਦੇ ਯੋਗਦਾਨ ਕਰਕੇ ਹੀ। ਅੱਜ ਅਸੀਂ ਕਦੇ ਵੀ ਦੇਖੋ ਘਰਾਂ ਵਿੱਚ ਜੇਕਰ ਸਾਡੇ ਆਦਮੀ ਕਦੀ ਇੱਧਰ ਉੱਧਰ ਜਾਂਦੇ ਹਨ ਤਾਂ ਅਸੀਂ ਪਿੱਛੇ ਪੈ ਜਾਂਦੀਆਂ ਹਾਂ ਜਾਂ ਅਸੀਂ ਪੁੱਛਣ ਲੱਗ ਜਾਂਦੀਆਂ ਹਾਂ, ਕਦੋਂ ਆਓਗੇ, ਕਿੱਥੇ ਚੱਲੇ ਹੋ? ਤੇ ਬਾਬਾ ਸਾਹਿਬ ਨੇ ਆਪਣਾ ਸਾਰਾ ਜੀਵਨ ਜਿਹੜਾ ਹੈ ਉਹ ਸਾਡੇ ਨੂੰ ਸੁਧਾਰਨ ਵਾਸਤੇ, ਸਾਡੇ ਜੀਵਨ ਨੂੰ ਸੁਧਾਰਨ ਵਾਸਤੇ ਹੀ ਲਗਾ ਦਿੱਤਾ। ਹੁਣ ਮੈਂ ਤੁਹਾਨੂੰ ਮਾਤਾ ਨੰਗੇਲੀ ਬਾਈ ਬਾਰੇ ਦੱਸਾਂਗੀ। ਨੰਗੇਲੀ ਬਾਈ ਕੇਰਲ ਦੇ ਰਾਜ ਵਿੱਚ ਉਹ ਮਾਤਾ ਹੋਈ ਹੈ ਜਿਸ ਨੇ ਸਾਨੂੰ ਤਨ ਤੇ ਵਸਤਰ ਪ੍ਰਦਾਨ ਕਰਨ ਲਈ ਬਹੁਤ ਸੰਘਰਸ਼ ਕੀਤਾ। ਜੋ ਅਸੀਂ ਅੱਜ ਵੰਨ ਸੁਵੰਨੇ ਕੱਪੜੇ ਪਹਿਨਦੇ ਹਾਂ, ਉਹ ਉਹਨਾਂ ਦਾ ਹੀ ਸੰਘਰਸ਼ ਹੈ, ਕਿਉਂਕਿ ਨੀਵੀਂ ਜਾਤੀ ਦੀ ਔਰਤ ਜਿਸ ਨੂੰ ਆਪਣਾ ਸਾਰਾ ਸਰੀਰ ਢੱਕਣ ਦੀ ਇਜਾਜ਼ਤ ਨਹੀਂ ਸੀ। ਤੁਸੀਂ ਕਦੀ ਰਮਾਇਣ ਜਾਂ ਮਹਾਭਾਰਤ ਦੇ ਸੀਰੀਅਲਾਂ ਵਿੱਚ ਵੀ ਦੇਖਿਆ ਹੋਵੇਗਾ ਕਿ ਔਰਤ ਜਾਤ ਨੇ ਬਹੁਤ ਹੀ ਘੱਟ ਕੱਪੜੇ ਜਿਹੜੇ ਸੀ ਪਹਿਨੇ ਹੋਏ ਹੁੰਦੇ ਸਨ। ਜੋ ਔਰਤ ਆਪਣਾ ਤਨ ਢੱਕਣਾ ਚਾਹੁੰਦੀ ਸੀ, ਉਸ ਨੂੰ ਬ੍ਰੈਸਟ ਟੈਕਸ ਦੇਣਾ ਪੈਂਦਾ ਸੀ, ਜਿਸ ਨੂੰ ਮੂਲਾ ਕਰਮ ਕਿਹਾ ਜਾਂਦਾ ਸੀ। ਤੇ ਜੋ ਗਰੀਬ ਔਰਤਾਂ ਹੁੰਦੀਆਂ ਸਨ, ਉਹਨਾਂ ਕੋਲ ਟੈਕਸ ਦੇਣ ਲਈ ਪੈਸੇ ਨਹੀਂ ਹੁੰਦੇ ਸਨ। ਇਸ ਕਰਕੇ ਉਹਨਾਂ ਨੂੰ ਆਪਣੀਆਂ ਛਾਤੀਆਂ ਜਿਹੜੀਆਂ ਉਹ ਨੰਗੀਆਂ ਰੱਖਣੀਆਂ ਪੈਂਦੀਆਂ ਸਨ। ਜੋ ਰਾਜਾ ਇਹ ਦੇਖ ਲੈਂਦਾ ਸੀ ਕਿ ਕਿਸੇ ਔਰਤ ਨੇ ਜਾਂ ਮਤਲਬ ਉਹਦੇ ਅਧਿਕਾਰੀ ਜਿਹੜੇ ਸੀ ਉਹ ਫੀਲਡ ਵਿੱਚ ਜਦੋਂ ਜਾਂਦੇ ਸੀ, ਵੇਖਦੇ ਸਨ ਕਿ ਕਿਸੇ ਔਰਤ ਨੇ ਤਨ ਨੂੰ ਢੱਕਿਆ ਹੋਇਆ, ਤਾਂ ਉਹਦੇ ਕੋਲ ਟੈਕਸ ਵਸੂਲ ਕਰਦੇ ਸਨ। ਲੇਕਿਨ ਸਾਡੀ ਜਿਹੜੀ ਜਾਤੀ ਦੀਆਂ ਔਰਤਾਂ, ਉਹਨਾਂ ਕੋਲ ਪੈਸੇ ਨਹੀਂ ਹੁੰਦੇ ਸਨ। ਇੱਕ ਵਾਰ ਨੰਗੇਲੀ ਮਾਤਾ ਨੇ ਆਪਣੀ ਛਾਤੀ ਢੱਕਣ ਦਾ ਪ੍ਰਣ ਕਰ ਲਿਆ ਤੇ ਜਦੋਂ ਪ- ਅਧਿਕਾਰੀਆਂ ਨੂੰ ਪਤਾ ਚੱਲਿਆ ਕਿ ਉਸ ਔਰਤ ਨੇ ਆਪਣੀ ਛਾਤੀਆਂ ਨੂੰ ਢੱਕਿਆ ਹੋਇਆ ਹੈ, ਤਾਂ ਉਹਨਾਂ ਦੇ ਘਰ ਤੱਕ ਉਹਨਾਂ ਨੇ ਪਹੁੰਚ ਕੀਤੀ ਤੇ ਉਸਦੇ ਪਤੀ ਚਿਰਕ ਨੰਦਨ ਨੂੰ ਕਿਹਾ ਕਿ ਤੇਰੀ ਔਰਤ ਨੇ ਇਹ ਕੰਮ ਕੀਤਾ ਹੈ ਜੋ ਕਿ ਗਲਤ ਹੈ ਤੇ ਤੈਨੂੰ ਜਿਹੜਾ ਪੈਸੇ ਜਿਹੜੇ ਭਰਨੇ ਪੈਣਗੇ। ਉਹ ਕਹਿੰਦਾ ਕਿ ਕੋਈ ਨਹੀਂ, ਮੈਨੂੰ ਥੋੜਾ ਸਮਾਂ ਦਿਓ, ਮੈਂ ਮਤਲਬ ਪੈਸੇ ਜਿਹੜੇ ਤੁਹਾਨੂੰ ਟੈਕਸ ਦੇ ਰੂਪ 'ਚ ਦੇਵਾਂਗਾ। ਪਰ ਨਹੀਂ, ਸਾਡੀ ਮਾਤਾ ਨੰਗੇਲੀ ਬਾਈ ਜਿਹੜੀ ਉਹ ਨਹੀਂ ਮੰਨੀ। ਉਸਨੇ ਕੀ ਕੀਤਾ, ਉਹ ਅੰਦਰ ਗਈ ਤੇ ਉਸਨੇ ਕੇਲੇ ਦੇ ਪੱਤਰ ਤੇ ਆਪਣੀਆਂ ਛਾਤੀਆਂ ਕੱਢ ਕੇ ਉਹਨਾਂ ਦੇ ਅੱਗੇ ਪੇਸ਼ ਕਰ ਦਿੱਤੀਆਂ, ਜਿਸ ਨਾਲ ਬਹੁਤ ਜ਼ਿਆਦਾ ਬਲੀਡਿੰਗ ਹੋਣ ਕਰਕੇ ਉਹਨਾਂ ਦੀ ਮੌਤ ਹੋ ਗਈ। ਜਦੋਂ ਉਹਨਾਂ ਦਾ ਸਿਵਾ ਚੱਲ ਰਿਹਾ ਸੀ ਤਾਂ ਉਹਨਾਂ ਦਾ ਪਤੀ ਚਿਰਕ ਨੰਦਨ ਵੀ ਕੁਛ ਛਾਲ ਮਾਰ ਕੇ ਜਿੰਦਾ ਹੀ ਜਲ ਗਿਆ। ਇਹ ਸਭ ਦੇਖ ਕੇ ਸਾਡੀਆਂ ਹੋਰ ਭੈਣਾਂ ਨੂੰ ਵੀ ਸੰਘਰਸ਼ ਹੋਰ ਤੇਜ਼ ਕਰ ਦਿੱਤਾ ਤੇ ਆਪਣਾ ਹੌਸਲਾ ਦਿਖਾਇਆ। ਆਖਰ ਰਾਜੇ ਨੂੰ ਜਿਹੜਾ ਬ੍ਰੈਸਟ ਟੈਕਸ ਕਾਨੂੰਨ ਹੀ ਵਾਪਸ ਲੈਣਾ ਪਿਆ ਤੇ ਇਸ ਨਾਲ ਹੀ ਸਾਨੂੰ ਇਹ ਆਪਣਾ ਅਧਿਕਾਰ ਮਿਲਿਆ ਕਿ ਅਸੀਂ ਅੱਜ ਵੰਨ ਸੁਵੰਨੇ ਕੱਪੜੇ ਪਾ ਕੇ ਬੈਠਦੀਆਂ ਹਾਂ, ਸਾਨੂੰ ਕੋਈ ਰੋਕ ਟੋਕ ਨਹੀਂ ਹੈ। ਜੋ ਸਾਡਾ ਮਨ ਕਰਦਾ ਹੈ, ਆਪਣੀ ਇੱਛਾ ਮੁਤਾਬਕ ਉਸ ਨੂੰ ਪਹਿਨਦੇ ਹਾਂ। ਜਦ ਕਿ ਸਾਨੂੰ ਬਹੁਤ ਹੀ ਬਹੁਤ ਹੀ ਘੱਟ ਭੈਣਾਂ ਨੂੰ ਪਤਾ ਹੋਏਗਾ ਕਿ ਇਹ ਔਰਤ ਜਿਹੜੀ ਸੀ, ਜਿਹਨੇ ਸਾਨੂੰ ਕੱਪੜੇ ਤਨ ਤੇ ਵਸਤਰ ਪ੍ਰਦਾਨ ਕੀਤੇ, ਉਹਨਾਂ ਦਾ ਕੀ ਨਾਮ ਸੀ ਜਾਂ ਕੀ ਸੀ। ਪਤਾ ਕਿਸੇ ਭੈਣ ਨੂੰ ਇਹਦੇ ਵਿੱਚੋਂ, ਮਤਲਬ ਸਾਡੇ ਸਾਡੇ ਅੰਬੇਦਕਰ ਮਿਸ਼ਨ ਟੀਮ ਦੀ ਮੈਂਬਰਾਂ ਨੂੰ ਛੱਡ ਕੇ ਕਿਸੇ ਨੂੰ ਪਤਾ ਸੀ? ਕਿਸੇ ਭੈਣ ਨੂੰ, ਕਿਸੇ ਬੱਚੀ ਨੂੰ?
ਭਵਿਅਮ ਨੂੰ ਪਤਾ।
ਮੈਨੂੰ ਕੋਈ ਗੱਲ ਨਹੀਂ, ਮੈਨੂੰ ਵੀ ਜਦੋਂ ਤੱਕ ਮੈਂ ਡਾਕਟਰ ਅੰਬੇਦਕਰ ਮਿਸ਼ਨ ਟੀਮ ਨਾਲ ਨਹੀਂ ਜੁੜੀ ਸੀ ਜਾਂ ਮੈਨੂੰ ਬਾਬਾ ਸਾਹਿਬ ਬਾਰੇ ਨਹੀਂ ਪੜ੍ਹਿਆ ਸੀ ਜਾਂ ਮੈਂ ਇਸ ਦੇ ਵਿੱਚ ਨਹੀਂ ਵਿਚਰੀ ਸੀ, ਮੈਨੂੰ ਵੀ ਨਹੀਂ ਪਤਾ ਸੀ। ਕੋਈ ਤੁਹਾਡੇ ਲਈ ਵੀ ਇਹ ਕੋਈ ਨਵੀਂ ਗੱਲ ਨਹੀਂ ਹੈ ਜਾਂ ਕੁਛ। ਇਸ ਕਰਕੇ ਮੈਂ ਤੁਹਾਨੂੰ ਇਹ ਗੁਜ਼ਾਰਿਸ਼ ਕਰਾਂਗੀ ਕਿ ਆਪਣੇ ਜਿਹੜੀ ਆ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਐਜੂਕੇਸ਼ਨ ਦਿਵਾਓ ਤੇ ਆਪਣੇ ਰਹਿਬਰਾਂ ਨੂੰ, ਆਪਣੀਆਂ ਵੀਰਾਂਗਣਾ ਨੂੰ ਪੜ੍ਹੋ, ਤਾਂ ਹੀ ਸਾਨੂੰ ਜਿਹੜਾ ਹੈ ਉਹ ਸੋਝੀ ਆਏਗੀ। ਜਿਹੜੀ ਅੱਜ ਦੀ ਔਰਤ ਆ, ਉਹ ਕਿਸੇ ਨਾਲੋਂ ਘੱਟ ਨਹੀਂ ਹੈ, ਕਿਉਂਕਿ ਉਹਨੂੰ ਸਾਰੀਆਂ ਸਹੂਲਤਾਂ ਪ੍ਰਦਾਨ ਨੇ, ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ। ਜੋ ਸਾਡੀਆਂ ਪਹਿਲੀਆਂ ਦਾਦੀਆਂ ਨਾਨੀਆਂ ਜਾਂ ਕਿਸ ਤਰ੍ਹਾਂ ਉਹਨਾਂ ਨੂੰ ਕਿੰਨਾ ਸੰਘਰਸ਼ ਕਰਨਾ ਪੈਂਦਾ ਸੀ, ਉਹਨਾਂ ਨੂੰ ਆਟਾ ਵੀ ਕਰਨ ਲਈ ਚੱਕੀ ਪੀਹਣੀ ਪੈਂਦੀ ਸੀ ਜਾਂ ਕੁਛ ਕਰਨਾ। ਸਾਨੂੰ ਤਾਂ ਸਭ ਕੁਛ ਬਣਿਆ ਬਣਾਇਆ ਰਸੋਈ 'ਚ ਮਿਲਦਾ ਹੈ। ਇਵਨ ਟੂਟੀ ਵੀ ਅਸੀਂ ਔਨ ਕਰਦੇ ਤੇ ਬਰਤਨ ਮਾਂਜਣੇ ਨੇ, ਤੇ ਪਹਿਲਾਂ ਟੋਕਰੀਆਂ ਚੁੱਕ ਚੁੱਕ ਕੇ ਭਾਂਡਿਆਂ ਵਾਲੀਆਂ ਉਹ ਕਿੰਨੀ ਕਿੰਨੀ ਦੂਰ ਲੈ ਕੇ ਜਾਣਾ ਪੈਂਦਾ ਸੀ ਸਾਨੂੰ। ਸਾਨੂੰ ਹੁਣ ਕਿਸੇ ਵੀ ਚੀਜ਼ ਦੀ ਜਿਹੜੀ ਉਹ ਇੰਨੀ ਮੁਸ਼ੱਕਤ ਨਹੀਂ ਕਰਨੀ ਪੈਂਦੀ। ਤਾਂ ਅਸੀਂ ਵੱਧ ਤੋਂ ਵੱਧ ਟਾਈਮ ਆਪਣੀ ਸਟੱਡੀ ਨੂੰ ਡਿਵੋਟ ਕਰੀਏ, ਆਪਣਾ ਨੌਲੇਜ ਨੂੰ ਜਿਹੜਾ ਵਧਾਈਏ, ਕਿਉਂਕਿ ਜਿਹੜੀ ਔਰਤ ਆ ਨਾ, ਜੇ ਉਹ ਆਪਣੇ ਮਰਦ ਸਾਥੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੇਗੀ ਤੇ ਕੋਈ ਵੀ ਜ਼ਿੰਦਗੀ ਦਾ ਇਹੋ ਜਿਹਾ ਕੰਮ ਨਹੀਂ ਆ ਕਿ ਜਿਹੜਾ ਉਹ ਸਫਲ ਨਹੀਂ ਹੋ ਪਾਏਗਾ। ਔਰਤ ਬਾਰੇ ਮੈਂ ਦੱਸਣੀ ਹੈ, ਸਮਾਜ ਦੀ ਗਾੜੀ ਨਹੀਂ ਆਗੇ ਬੜ੍ਹਤੀ ਜਬ ਤੱਕ ਔਰਤ ਸਾਥ ਨਹੀਂ ਚਲਤੀ। ਇਸ ਕਰਕੇ ਔਰਤ ਦਾ ਸਾਥ ਬਹੁਤ ਜ਼ਰੂਰੀ ਆ। ਮੇਰੀਆਂ ਭੈਣਾਂ ਜਿਹੜੀਆਂ, ਕੋਈ ਵੀ ਪ੍ਰੋਗਰਾਮ ਹੁੰਦਾ, ਆਪਣੇ ਜਿਹੜੇ ਆ ਮਰਦ ਮੈਂਬਰ ਆ, ਜਾਂ ਤੁਹਾਡੇ ਭਰਾ ਦੇ ਰੂਪ 'ਚ ਆ, ਪਤੀ ਦੇ ਰੂਪ 'ਚ ਆ, ਜਾਂ ਮਤਲਬ ਤੁਹਾਡਾ ਮਾਮਾ, ਚਾਚਾ, ਤਾਇਆ, ਕੋਈ ਵੀ ਪ੍ਰੋਗਰਾਮ 'ਚ ਜਾਂਦੇ ਆ, ਉਹਨਾਂ ਨਾਲ ਜ਼ਰੂਰ ਸ਼ਾਮ- ਸ਼ਾਮਲ ਹੋਇਆ ਕਰੋ, ਕਿਉਂਕਿ ਕਈ ਵਾਰੀ ਮਰਦ ਵੀ ਕਹਿ ਦਿੰਦੇ ਆ। ਮੇਰੀ ਮਰਦ ਭਾਈਆਂ ਨੂੰ ਵੀ ਬੇਨਤੀ ਇਹ ਹੈ ਕਿ ਆਪਣੀਆਂ ਜਿਹੜੀਆਂ ਸਾਥਣਾਂ ਨੇ, ਉਹਨਾਂ ਨੂੰ ਜਿੱਥੇ ਵੀ ਕਿਤੇ ਕੋਈ ਪ੍ਰੋਗਰਾਮ ਹੁੰਦਾ, ਜ਼ਰੂਰ ਨਾਲ ਲੈ ਕੇ ਜਾਇਆ ਕਰੋ, ਤਾਂ ਕਿ ਉਹਨਾਂ ਨੂੰ ਵੀ ਸਮਾਜ ਵਿੱਚ ਵਿਚਰਨ ਦਾ ਪਤਾ ਚੱਲੇ, ਕਿਸ ਤਰ੍ਹਾਂ ਮਤਲਬ ਇੱਕ ਨੌਲੇਜ ਵਧੇ ਉਹਨਾਂ ਦਾ। ਅੱਗੇ, ਉੱਠੋ ਬਹਾਦਰ ਔਰਤੋ ਉੱਠੋ, ਜ਼ਮਾਨੇ ਦਾ ਰੁਖ ਮੋੜ ਦਿਓ। ਔਰਤ ਬਾਰੇ ਦੱਸ ਰਹੇ ਕਿ ਔਰਤ ਵਿੱਚ ਵੀ ਬਹਾਦਰੀ ਆ। ਉੱਠੋ ਔਰਤ, ਬਹਾਦਰ ਔਰਤੋ ਉੱਠੋ, ਜ਼ਮਾਨੇ ਦਾ ਰੁਖ ਮੋੜ ਦਿਓ, ਹਰ ਮਨੁੱਖ ਵਿੱਚ ਭਰ ਦਿਓ ਮਨੁੱਖਤਾ ਤੇ ਬੁਰੀਆਂ ਰਸਮਾਂ ਤੋੜ ਦਿਓ। ਬੁਰੀਆਂ ਰਸਮਾਂ ਜਿਹੜੀਆਂ ਨੇ, ਉਹਨਾਂ ਤੋਂ ਹੁਣ ਪਿੱਛਾ ਛੁਡਾਓ। ਅਸੀਂ ਇਹ ਨਹੀਂ ਕਹਿਣਾ ਕਿ ਆਹ ਦਿਨ ਵਾਰ ਨੂੰ ਆਹ ਕੰਮ ਨਹੀਂ ਕਰਨਾ, ਆਹ ਮਤਲਬ ਇਹਦਾ ਆਹ ਨਹੀਂ ਚੰਗਾ। ਮੈਂ ਕਈ ਥਾਈਂ ਕੱਲ੍ਹ ਹੀ ਇੱਕ ਮੈਂ ਡੈਥ ਤੇ ਗਈ ਸੀ, ਉੱਥੇ ਕਹਿ ਰਹੇ ਉਹ ਦੂਜਾ ਦਿਨ ਨਹੀਂ ਪਾਉਣਾ, ਦੂਜਾ ਮਹੀਨਾ ਨਹੀਂ ਪਾਉਣਾ, ਇੱਦਾਂ ਨਹੀਂ ਕਰਨਾ, ਉੱਦਾਂ ਨਹੀਂ ਕਰਨਾ। ਤੇ ਮੈਂ ਬੜਾ ਉਹਨਾਂ ਨੂੰ ਕਨਵਿੰਸ ਕੀਤਾ ਕਿ ਇਹ ਕੁਛ ਨਹੀਂ ਇੱਦਾਂ ਦਾ ਹੈਗਾ। ਮੇਰੇ ਹਸਬੈਂਡ ਵੀ ਮੇਰੇ ਨਾਲ ਸਨ ਤੇ ਉਹਨਾਂ ਨੂੰ ਅਸੀਂ ਜਦੋਂ ਇਹ ਕਨਵਿੰਸ ਕੀਤਾ ਵੀ ਇੱਦਾਂ ਦਾ ਕੋਈ ਵਹਿਮ ਭਰਮ ਨਾ ਕਰੋ, ਕੁਛ ਨਹੀਂ ਹੁੰਦਾ। ਨਹੀਂ ਉਹ ਜੇ ਉਹ ਕਰਨੀ ਆ ਤੇ ਉਹਦੀ ਜਗ੍ਹਾ ਬਦਲਣੀ ਪਏਗੀ ਤੁਹਾਨੂੰ। ਉਹ ਕਰਦੇ ਆ ਨਾ ਮੋੜਵੇਂ ਮਕਾਨ ਕਰਦੇ ਆ ਵੀ ਉਹਦੇ ਨਾਲ ਚਾਹ ਪਾਣੀ ਪਿਆਉਣਾ ਹੁੰਦਾ। ਬੜਾ ਅਸੀਂ ਉਹਨਾਂ ਨੂੰ ਕਨਵਿੰਸ ਕੀਤਾ, ਫਿਰ ਅਸੀਂ ਸਫਲ ਵੀ ਹੋਏ ਉਸ ਕੰਮ 'ਚ। ਇਸ ਗੱਲ ਦੀ ਮੈਨੂੰ ਖੁਸ਼ੀ ਆ ਕਿ ਮੇਰੇ ਪਤੀ ਨੇ ਵੀ ਮੇਰਾ ਸਾਥ ਦਿੱਤਾ। ਹੋਰ ਔਰਤ ਬਾਰੇ ਮੈਂ ਦੱਸਾਂਗੀ। ਅਸੀਂ ਲੋਕੀ ਕਹਿੰਦੇ ਆ ਕਿ ਪੁੱਤ ਤੇ ਮਿੱਠੜੇ ਮੇਵੇ ਹੁੰਦੇ ਨੇ। ਚਲੋ ਜੀ, ਅਸੀਂ ਮੰਨ ਵੀ ਲਏ ਪੁੱਤ ਮਿੱਠੜੇ ਉੱਥ ਮਿੱਠੜੇ ਮੇਵੇ ਕਦੇ ਨਾ ਹੁੰਦੇ, ਜੇ ਔਰਤ ਬਣ ਬਦਲੀ ਸ਼ਾਈ ਨਾ ਹੁੰਦੀ। ਇਹ ਜੱਗ ਕਿਵੇਂ ਵਸਦਾ, ਔਰਤ ਪੁੱਛੇ, ਔਰਤ ਪੁੱਛਦੀ ਆ ਵੀ ਇਹ ਜੱਗ ਕਿਵੇਂ ਵਸਦਾ, ਜੇ ਧੀ ਕੁੱਖ ਵਿੱਚ ਸਮਾਈ ਨਾ ਹੁੰਦੀ। ਜੇ ਧੀ ਨਾ ਪੈਦਾ ਕਰਦੇ ਤੇ ਸਮਾਜ ਜਿਹੜਾ ਸੀ ਕਿਵੇਂ ਬਣਨਾ? ਬਸ ਮੈਂ ਇੰਨਾ ਕੁਝ ਕਹਿੰਦੀ ਹੋਈ ਤੁਹਾਡੇ ਤੋਂ ਇਜਾਜ਼ਤ ਲੈਂਦੀ ਹਾਂ। ਨਮੋ ਬੁੱਧਾਇਆ, ਜੈ ਭੀਮ।